ਅੱਜ ਦੀ ਵੀਡੀਓ ਵਿੱਚ ਬਈ ਤਿੰਨ ਗਾਵਾਂ ਦੀ ਵੀਡੀਓ ਬਣਾਈ ਆ, ਤਿੰਨੇ ਟੌਪ ਦੀਆਂ, ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਤੇ ਸੈਣਾ ਤੇ ਭਾਈ ਰੂਪਾ ਨੇੜੇ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲੋ ਜੀ।
9959 ਜੀ। 97170 ਡਾਕਟਰ।
ਕਿਹੜਾ ਸੂਆ ਸੂਈ ਹੈ ਵੀਰੇ?
ਦੂਜਾ ਸੂਆ ਜੀ।
ਕਦੋਂ ਸੂਈ ਹੈ ਵੀਰੇ?
ਰਾਤ ਸੂਈ 12 1 ਵਜੇ ਜੇਰ ਜੂ ਰੋਕ ਕੇ।
ਬੱਚਾ ਬੱਚੀ ਦੇਤੀ?
ਬੱਚੀ ਹੈ ਜੀ, ਬਹੁਤ ਚੰਗੀ।
ਬੱਚੀ ਬੜੀ ਚੰਗੀ ਹੈ ਨਾ।
ਨਹੀਂ, ਇਹ ਚੰਗੀ ਹੈ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਕਿਆ ਬਾਤ ਆ। ਲੈ ਮਾਰ ਦੇ ਧਾਰਾਂ ਬਾਈ, ਚਵਾਈ ਦਿਖਾਉਂਦੇ ਆ, ਠੰਡੀ ਇੰਨੀ ਕਾ, ਪੁੱਠੇ ਪਾਸੇ ਸਿੱਧੇ ਪਾਸੇ ਜਿੱਧਰ ਦੀ ਮਰਜ਼ੀ ਬਹਿ ਜਾ, ਬੱਚਾ ਛੱਡਣਾ ਛੱਡੋ, ਚੋਣ ਦੇਖੋ ਕਰਮ ਦਾ, ਚਵਾਈ ਬੜੀ ਚੰਗੀ ਆ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਹਾਂ। ਬੱਚਾ ਛੱਡ ਜਾਏਗਾ ਸਾਡਾ। ਚੋਣ ਤਾਂ ਵੀਰੇ ਹੱਥ ਰੋਕ ਕੇ ਰੱਖਣਾ ਪੈਂਦਾ।
ਕਿਆ ਬਾਤ ਆ, ਬੜੀ ਠੰਡੀ ਆ ਕਰਮ ਵਾਲੀ, ਕਿਆ ਬਾਤ ਆ। ਮਿਲਦੀ ਘੱਟ ਆ, ਜਰਸੀ ਦੀ ਮੰਗ ਬਹੁਤ ਆ। ਤੇ ਆਹ ਬੈੜ ਕਦੋਂ ਸੂਈ ਆ ਬਾਈ?
ਇਹ ਪਰਸੋਂ ਸੂਈ ਹੈ ਜੀ।
ਬੱਚਾ ਕੀ ਦਿੱਤਾ?
ਇਹਨੇ ਬੱਸਾ ਦਿੱਤਾ ਜੀ।
ਬੱਚਾ ਦਿੱਤਾ। ਕਿੰਨਾ ਕੁ ਬੌਲਾ ਹੁਣ ਤਿਆਰ?
ਬੋਲ ਹੁਣ 20 ਦੇ ਨੇੜੇ ਜੀ।
ਠੀਕ ਆ ਬਾਈ, ਫੁੱਲ ਕੱਦ, ਫੁੱਲ ਬਰੀਡ, ਬਰੀਕੀ ਚ ਵਾਲੀ ਆ ਨਾ ਬਾਈ ਬੈੜ।
ਹਾਂਜੀ, ਬਰੀਕੀ ਫੁੱਲ ਆ।
3 ਨੰਬਰ ਇਹ ਕਦੋਂ?
3 ਨੰਬਰ ਗੱਬਣਾ, ਉਹ 5-4 ਦਿਨ ਲੈਂਦੀ ਜੀ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ?
ਰਿਕਾਰਡ ਉਹਦਾ 25 ਤੋਂ ਬਾਹਰ ਬਾਹਰ ਦਾ ਜੀ।
ਠੀਕ ਆ ਬਾਈ, ਧੰਨਵਾਦ।